ਸਾਰੇ ਗੋਰੇ ਹੈਰਾਨ ਹੋ ਗਏ।
कौन कहता है आसमान में सुराग नहीं हो सकता, एक पत्थर तो तबीयत से उछालो यारो। ਜੈਸਿਕਾ ਨਾਮ ਦੀ ਲੜਕੀ ਜੋ ਸਰਕਾਰੀ ਸਕੂਲ ਦੇ ਵਿੱਚ ਜ਼ਿਲ੍ਹਾ ਜਲੰਧਰ ਦੇ ਵਿੱਚ ਪਹਿਲੇ ਨੰਬਰ ਤੇ ਤੇ ਪੰਜਾਬ ਦੇ ਵਿੱਚ ਪੰਜਵੇਂ ਨੰਬਰ ਦੇ ਉੱਤੇ ਆਈ ਆ, ਸੋ ਉਹਦਾ ਮਾਣ ਸਨਮਾਨ ਬਲਵਿੰਦਰ ਕੁਮਾਰ ਹੋਣੀ ਕਰਨਗੇ। ਆਓ।
ਪਹਿਲਾਂ ਤਾਂ ਮੈਂ ਅ, ਤੁਹਾਡਾ ਬਹੁਤ ਬਹੁਤ thank you ਕਰਦੀ ਹਾਂ। ਉਸ ਤੋਂ ਬਾਅਦ ਮੈਨੂੰ ਇੱਦਾਂ ਦਾ ਫੀਲ ਹੋ ਰਿਹਾ ਕਿ ਉਹਦੇ ਲਈ ਮੇਰੇ ਕੋਲ ਵਰਡਸ ਹੀ ਨਹੀਂ ਹੈਗੇ ਕਿ ਲਾਈਕ ਇਹ ਮੇਰੇ ਲਈ ਬਹੁਤ ਜ਼ਿਆਦਾ ਮਤਲਬ ਮੈਮੋਰੇਬਲ ਮੋਮੈਂਟ ਆ ਅਤੇ ਮੈਨੂੰ ਮਤਲਬ ਇਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਵੀ ਕਰਨੀ ਪਈ ਹੈ ਅਤੇ ਮਤਲਬ ਅੱਗੇ ਵੀ ਮੈਂ ਫਿਊਚਰ ਦੇ ਵਿੱਚ ਇੱਦਾਂ ਹੀ ਮਿਹਨਤ ਕਰਾਂਗੀ ਅਤੇ ਮੈਂ ਆਪਣੀ ਟਰਾਈ ਕਰਾਂਗੀ ਕਿ ਅੱਗੇ ਹੋਰ ਇਸ ਤੋਂ ਅ, ਵਧੀਆ ਕਰ ਸਕਾਂ।
ਇਹਦੇ ਵਾਸਤੇ ਕੋਈ ਸਪੈਸ਼ਲ ਟਿਊਸ਼ਨ ਲਈ ਜਾਂ ਕੁਝ ਕੋਈ ਕੋਈ ਪਲੈਨਿੰਗ ਸੀ?
ਨਹੀਂ, ਮੈਂ ਆਪਣੇ ਜਿਹੜੇ ਟਾਈਮ ਟੇਬਲ ਦੇ ਬੇਸ 'ਤੇ ਵਿਦਆਊਟ ਕੋਚਿੰਗ ਤੋਂ ਅਤੇ ਮੈਂ ਸੈਲਫ ਸਟੱਡੀ ਕਰਕੇ ਅ, ਇਹ ਰੈਂਕ ਹਾਸਿਲ ਕੀਤਾ।
ਪੜ੍ਹਾਈ ਵਿੱਚ ਹੀ ਅ, ਨਾ- ਅ, ਜਿੱਦਾਂ ਨੰਬਰ ਬਹੁਤ ਵਧੀਆ ਤੁਹਾਡੇ, ਸਪੋਰਟਸ ਵਿੱਚ ਵੀ ਤੁਸੀਂ ਰੱਖਦੇ ਹੋ ਦਿਲਚਸਪੀ?
ਸਪੋਰਟਸ ਦੇ ਵਿੱਚ ਮੇਰੀ ਥੋੜ੍ਹੀ ਜਿਹੀ ਪੜ੍ਹਾਈ ਨਾਲੋਂ ਥੋੜ੍ਹੀ ਘੱਟ ਹੈ, ਬਟ ਕਿਉਂਕਿ ਆਪਾਂ ਨੂੰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਪੜ੍ਹਾਈ ਦੇ ਨਾਲ ਨਾਲ, ਇਸ ਕਰਕੇ ਮੈਂ ਸਪੋਰਟਸ ਵੀ ਮਤਲਬ ਉਹਦੇ ਵਿੱਚ ਵੀ ਥੋੜ੍ਹਾ ਇੰਟਰਸਟ ਲੈਂਦੀ ਹਾਂ ਕਿ ਖੇਡਣਾ ਵੀ ਜ਼ਰੂਰੀ ਹੈ ਅਤੇ ਪੜ੍ਹਨਾ ਵੀ ਜ਼ਰੂਰੀ ਹੈ।
ਰੋਕਾ ਪਾ ਦਿਓ ਨਾਲ ਹੀ, ਥੋੜ੍ਹਾ ਜਿਹਾ ਪਿੱਛੇ ਆ ਜਾਓ।
ਤੇ ਕੋਈ ਵੀ ਜਿਹੜਾ ਬੱਚਾ ਆ, ਜੇ ਕੋਈ ਉਹ ਕੋਈ ਸ਼ਲਾਘਾਯੋਗ ਜਾਂ ਕੋਈ ਪ੍ਰਾਪਤੀ ਉਹ ਕਰਦਾ ਆ, ਤੇ ਸੁਸਾਇਟੀ ਤੌਰ 'ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਬੱਚੇ ਨੂੰ ਜਿਹੜਾ ਸ਼ਾਬਾਸ਼ੀ ਦੇਈਏ, ਕਿਉਂਕਿ ਸਾਡੇ ਤੋਂ ਬਾਅਦ ਜਿਹੜਾ ਅਗਲਾ ਭਵਿੱਖ ਆ, ਜਿਨ੍ਹਾਂ ਨੇ ਸਮਾਜ ਨੂੰ, ਸੁਸਾਇਟੀ ਨੂੰ ਸੰਭਾਲਣਾ, ਉਹ ਇਹ ਸਾਡੇ ਬੱਚੇ ਆ। ਇਸ ਕਰਕੇ ਅੱਜ ਦੇ ਮੋਹਤਬਾਰ ਸੁਸਾਇਟੀ ਦੇ ਹੋਣ ਦੇ ਨਾਤੇ ਸਾਡਾ ਇਹ ਸਾਰਿਆਂ ਦਾ ਫਰਜ਼ ਸੀਗਾ ਵੀ ਅਸੀਂ ਇੱਥੇ ਨਕੋਦਰ ਪਹੁੰਚੀਏ ਔਰ ਜਿਹੜੀ ਸਾਡੀ ਇਹ ਬੇਟੀ ਆ ਜੈਸਿਕਾ, ਜਿਹੜੀ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚੋਂ ਜਿਹੜੇ ਕਿ ਜਲੰਧਰ ਤੋਂ ਪਹਿਲੇ ਨੰਬਰ 'ਤੇ ਆ ਅਤੇ ਪੰਜਾਬ ਤੋਂ ਪੰਜਵੇਂ ਸਥਾਨ 'ਤੇ ਆਏ ਆ, ਅਤੇ ਇਸ ਕਰਕੇ ਬਹੁਤ ਵੱਡੀ ਇਹਨਾਂ ਦੀ ਪ੍ਰਾਪਤੀ ਆ ਅਤੇ ਅਸੀਂ ਉਹਦੇ ਲਈ ਵੀ ਇਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਫਿਊਚਰ ਦੇ ਲਈ ਵੀ ਜਿਹੜੀਆਂ ਸਾਡੇ ਵੱਲੋਂ ਇਹਨਾਂ ਲਈ ਸ਼ੁਭਕਾਮਨਾਵਾਂ ਆ ਵੀ ਜਿਹੜੇ ਬੱਚੇ ਆ, ਹਾਲਾਂਕਿ ਬਹੁਤਾ ਪ੍ਰੈਸ਼ਰ ਨਹੀਂ ਲੈਣਾ ਚਾਹੀਦਾ ਆ, ਪਰ ਆਪਣਾ ਬੈਸਟ ਜਿਹੜਾ ਕਰਨਾ ਚਾਹੀਦਾ। ਉਹਦੇ ਲਈ ਇਹ ਆ ਵੀ ਸਾਨੂੰ ਉਮੀਦ ਆ ਵੀ ਇਹ ਜਿਹੜੀ ਸਾਡੀ ਬੇਟੀ ਔਰ ਹੋਰ ਵੀ ਜਿਹੜੇ ਸਾਰੇ ਬੱਚੇ ਪੜ੍ਹ ਰਹੇ ਆ, ਵੀ ਅਗਲਾ ਜਿਹੜਾ ਭਵਿੱਖ ਆ ਸਾਰਾ ਪਰਿਵਾਰਾਂ ਦਾ, ਇਹਨੇ ਆਪਣੀ ਵੀ ਇੱਕ ਜ਼ਿੰਦਗੀ ਵਧੀਆ ਮਾਣਨੀ ਆ ਅਤੇ ਸਮਾਜ ਨੂੰ ਵੀ ਦੀ ਵੀ ਅਗਵਾਈ ਕਰਨੀ। ਔਰ ਇਹ ਵੀ ਆਪਾਂ ਨੂੰ ਧਾਰਨਾਵਾਂ ਤੋੜਨੀਆਂ ਚਾਹੀਦੀਆਂ ਵੀ ਜਿੱਦਾਂ ਪਹਿਲੀ ਜਿਹੜੀ ਸੁਸਾਇਟੀ ਆ ਉਹ ਮੁੰਡਾ ਸੈਂਟਰਿਕ ਆ ਜਾਂ ਬੰਦਾ ਮਰਦ ਸੈਂਟਰਿਕ ਸੀਗੀ, ਵੀ ਸਾਨੂੰ ਇਹ ਲੱਗਦਾ ਵੀ ਬੰ ਜਿਹੜੇ ਸਾਰੇ ਹਿਊਮਨ ਬੀਇੰਗ ਆ ਉਹ ਇਕੁਅਲ ਆ। ਜਿੱਦਾਂ ਕਹਿੰਦੇ ਹੁੰਦੇ ਨਾ ਵੀ ਜੈਂਡਰ ਡਿਸਕ੍ਰਿਮੀਨੇਸ਼ਨ, ਬਈ ਵੀ ਲੜਕਾ ਲੜਕੀ 'ਚ ਆਪਾਂ ਫਰਕ ਕਰਦੇ ਹਾਂ, ਵੀ ਇਕੁਅਲ ਲੈਵਲ 'ਤੇ ਸਾਨੂੰ ਲਿਆਉਣੇ ਚਾਹੀਦੇ ਅਤੇ ਜਿਹੜਾ ਵੀ ਸੁਸਾਇਟੀ 'ਚ ਸਮਰੱਥ ਆ ਉਹਨੂੰ ਸਾਡੀ ਅਗਵਾਈ ਕਰਨੀ ਚਾਹੀਦੀ ਅਤੇ ਆਪਾਂ ਨੂੰ ਉਹਦੀ ਅਗਵਾਈ ਮੰਨਣੀ ਚਾਹੀਦੀ। ਤੇ।